Radio Punjab Today ਦੇ ਉੱਤੇ ਜੁੜੇ ਹੋਏ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਇਸ ਵਕਤ ਅਸੀਂ ਰੋਜ਼ ਗਾਰਡਨ ਦੇ ਕੋਲੇ ਖੜੇ ਹਾਂ, ਜਿੱਥੇ ਇੱਕ ਕੰਟੇਨਰ ਨਾਲ ਲੋਡਡ ਜਿਹੜਾ ਟਰੱਕ ਦੇ ਟ੍ਰੇਲਰ ਸੀ, ਉਹ ਪਲਟ ਗਿਆ। ਰਾਤ ਦੇ 12 ਵਜੇ ਤੱਕ ਪਲਟਿਆ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਜਿਹੜੀ ਹੈ ਮੌਕੇ ਤੇ ਪਹੁੰਚੀ ਹੈ। ਸਭ ਤੋਂ ਵੱਡਾ ਇੱਕ ਇੱਥੇ ਖਤਰਾ ਬਣਿਆ ਹੋਇਆ, ਉਹ ਹੈ ਜਿਹੜਾ ਡੀਜ਼ਲ ਲੀਕ ਹੋ ਰਿਹਾ ਹੈ। ਸੋ ਹਜੇ ਤੱਕ ਤਕਰੀਬਨ ਜਿਹੜਾ 10 ਵਜੇ ਦਾ ਸਮਾਂ ਹੋ ਚੁੱਕਿਆ ਹੈ ਤੇ ਇਸ ਡੀਜ਼ਲ ਦੇ ਉੱਤੇ ਕਿਸੇ ਤਰ੍ਹਾਂ ਦੀ ਜਿਹੜੀ ਹੈ ਨਾ ਫਾਇਰ ਬ੍ਰਿਗੇਡ ਦੀ ਇੱਥੇ ਗੱਡੀ ਹੈ ਪ੍ਰੀਕਾਸ਼ਨ ਦੇ ਤੌਰ ਦੇ ਉੱਤੇ, ਨਾ ਹੀ ਕੁਝ ਹੋਰ ਹੈ। ਇੱਥੇ ਡੀਜ਼ਲ ਤੁਸੀਂ ਦੇਖ ਸਕਦੇ ਹੋ, ਕਿਸੇ ਵੀ ਟਾਈਮ ਇੱਕ ਭਿਆਨਕ ਹਾਦਸਾ ਜਿਹੜਾ ਹੈ ਹੋ ਸਕਦਾ ਹੈ। ਇਸ ਭਿਆਨਕ ਹਾਦਸੇ ਨੂੰ ਰੋਕਣ ਦੇ ਲਈ ਹਜੇ ਤੱਕ ਰਾਤ ਦੇ 12 ਵਜੇ ਤੋਂ ਲੈ ਕੇ ਹੁਣ ਤੱਕ ਕਿਸੇ ਤਰ੍ਹਾਂ ਦਾ ਕੋਈ ਇੰਤਜ਼ਾਮ ਨਹੀਂ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿ ਕਈ ਲੀਟਰ, ਕਹਿ ਸਕਦੇ ਹਾਂ ਕਿ ਮੈਂ ਕੋਈ ਸੈਂਕੜੇ ਲੀਟਰ ਨਹੀਂ ਕਹਿੰਦਾ, ਕੋਈ 60-70 ਲੀਟਰ ਡੀਜ਼ਲ ਹੈ ਜਿਹੜਾ ਸੜਕ ਦੇ ਉੱਤੇ ਤੁਸੀਂ ਖਿਲਰਿਆ ਹੋਇਆ ਦੇਖ ਸਕਦੇ ਹੋ। ਇਸ ਡੀਜ਼ਲ ਦੇ ਨਾਲ ਬਹੁਤ ਵੱਡਾ ਹਾਦਸਾ ਵਾਪਰ ਸਕਦਾ ਕਿਸੇ ਵੀ ਸਮੇਂ। ਸੋ ਇਸ ਦੇ ਸਬੰਧ ਦੇ ਵਿੱਚ ਸਾਡੇ ਨਾਲ ਮੌਕੇ ਦੇ ਉੱਤੇ ਪੁਲਿਸ ਮੁਲਾਜ਼ਮ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦੇ ਪ੍ਰੀਕਾਸ਼ਨ ਹੈ ਜਿਹੜੇ ਉਹ ਲਏ ਜਾ ਰਹੇ ਆ। ਸੋ ਅੱਛਾ ਜੀ, ਇਹ ਦੱਸੋ ਕਿ ਕਿਸ ਤਰ੍ਹਾਂ ਦੇ ਪ੍ਰੀਕਾਸ਼ਨ ਲਏ ਜਾ ਰਹੇ ਆ? ਸਭ ਤੋਂ ਵੱਡਾ ਖਤਰਾ ਤਾਂ ਇੱਥੇ ਪਲਟੇ ਹੋਇਆ ਜਿਹੜਾ ਟਰੱਕ ਆ, ਉਹਦੇ ਚੋਂ ਡੁੱਲ ਰਿਹਾ ਡੀਜ਼ਲ ਹੈ।
ਉਹ 'ਚ ਅਸੀਂ ਮਿੱਟੀ ਪਾ ਰਹੇ ਹਾਂ, ਜੋ ਸਾਡੇ ਤੋਂ ਹੋ ਰਿਹਾ ਅਸੀਂ ਕਰ ਰਹੇ ਹਾਂ, ਜੋ ਸਾਡੇ ਕੋਲ ਅਵੇਲੇਬਲ ਹੈ ਅਸੀਂ ਕਰ ਰਹੇ ਹਾਂ। ਇਹਦਾ ਪੂਰਾ ਅਸੀਂ ਇੱਥੇ ਮੌਕੇ ਤੇ ਹੀ ਖੜੇ ਹਾਂ, ਅੱਗ ਨੂੰ ਇਦਾਂ ਨਹੀਂ ਲੱਗਦੀ, ਬੀੜੀ ਵਗੈਰਾ ਸੁੱਟੂਗਾ ਤਾਂ ਲੱਗ ਸਕਦੀ ਹੈ। ਸਾਡਾ ਖਿਆਲ ਆ ਪੂਰਾ।
ਕੋਈ ਟ੍ਰੈਫਿਕ ਨੂੰ ਕਿੰਨਾ ਕੁ ਕੋਲੋਂ ਡਿਵਰਟ ਕੀਤਾ ਤੁਸੀਂ, ਰੋਕਿਆ ਇੱਥੋਂ?
ਟ੍ਰੈਫਿਕ ਉਧਰ ਨਹੀਂ ਕਰੀ।
ਅੱਛਾ ਜੀ, ਤੇ ਕਿੰਨੇ ਵਜੇ ਹੋਇਆ, ਕੀ ਘਟਨਾ ਵਾਪਰੀ?
ਇਹ ਰਾਤ ਦਾ ਹੋਇਆ ਵਾ ਜੀ, ਮੈਂ ਤਾਂ ਹੁਣ ਆਇਆ ਸੀ 8 ਵਜੇ।
ਹਾਂ।
ਪਤਾ ਲੱਗਿਆ ਵੀ ਕਿਵੇਂ ਪਲਟਿਆ ਕੁਛ?
ਇੱਥੇ ਕੱਟ ਵੱਜ ਕੇ ਪਲਟਿਆ ਲੱਗਦਾ।
ਜੀ। ਸੋ ਪੁਲਿਸ ਵੱਲੋਂ ਜਿਹੜਾ ਕਹਿੰਦੇ ਕਿ ਅਸੀਂ ਕਰ ਰਹੇ ਹਾਂ, ਪਰ ਟ੍ਰੈਫਿਕ ਰੋਕਣ ਦੀ ਗੱਲ ਕਹੀ ਗਈ ਸੀ, ਟ੍ਰੈਫਿਕ ਉਸੇ ਤਰ੍ਹਾਂ ਕੋਲ ਦੀ ਲੰਘ ਰਿਹਾ, ਲੋਕ ਇਸੇ ਤਰ੍ਹਾਂ ਤੁਸੀਂ ਵੇਖ ਰਹੇ ਹੋ ਕਿ ਦੇਖ ਰਹੇ ਹੋ ਮਿੱਟੀ ਜਿਹੜੀ ਆ ਉਹ ਆਮ ਮਜ਼ਦੂਰ ਤੋਂ, ਉਹ ਵੀ ਕੈਮਰਾ ਆਉਣ ਤੋਂ ਬਾਅਦ ਜਿਹੜੀ ਹੈ ਸ਼ੁਰੂ ਕਰਾਈ ਗਈ ਹੈ, ਉਹ ਵੀ ਕਹਿਣ ਤੋਂ ਬਾਅਦ। ਤੁਸੀਂ ਦੇਖ ਸਕਦੇ ਹੋ ਕਿ ਬਾਈਟ ਹੋਣ ਤੋਂ ਬਾਅਦ ਜਿਹੜੀ ਆ ਮਿੱਟੀ ਪਵਾਉਣੀ ਸ਼ੁਰੂ ਕਰ ਦਿੱਤੀ ਗਈ ਹੈ। ਕੋਈ ਵੱਡਾ ਕਿਸੇ ਤਰ੍ਹਾਂ ਦਾ ਡੀਜ਼ਲ ਜਿਹੜਾ ਹੈ, ਸਾਡੇ ਨਾਲ ਖੜੇ ਭਾਈ ਸਾਹਿਬ, ਇਹ ਕਿਸ ਤਰ੍ਹਾਂ ਦੀ ਗੱਲ ਕਰੀਏ ਕਿ ਕੀ ਤੁਸੀਂ ਅਣਗਹਿਲੀ ਸਮਝਦੇ ਹੋ ਕਿ ਇੰਨਾ ਸਮਾਂ ਹੋ ਗਿਆ ਡੀਜ਼ਲ ਡੁੱਲੀ ਜਾਂਦਾ, ਕਿਸ ਤਰ੍ਹਾਂ ਦਾ ਖਤਰਾ ਪੈਦਾ ਹੋ ਸਕਦਾ?
ਇਹ ਤਾਂ ਵੀਰ ਰਾਤ ਦਾ ਹੀ ਹੋਣਾ ਚਾਹੀਦਾ ਸੀਗਾ, ਇਹਨਾਂ ਨੂੰ ਪੁੱਛਣਾ ਚਾਹੀਦਾ ਸੀ ਵੀ ਰਾਤ ਗੌਰ ਚਾਹੀਦੀ ਆ, ਠੀਕ ਹੈ ਨਹੀਂ?
ਹਾਂ।
ਹਾਂ, ਇਹ ਤਾਂ ਹੁਣ ਵੀ ਨਹੀਂ ਕੋਈ ਆਇਆ ਹੋਇਆ ਇੱਥੇ, ਹੈਨਾ?
ਕਿੰਨਾ ਕੁ ਨੁਕਸਾਨ ਹੋ ਸਕਦਾ ਬਾਈ ਚਾਂਸ ਅੱਗ ਲੱਗ ਜੇ? ਇੱਥੇ ਪਬਲਿਕ ਵੀ ਤੁਰੀ ਫਿਰਦੀ ਹੈ, ਬੱਚੇ ਵੀ ਹੈਗੇ ਆ।
ਡੀਜ਼ਲ ਤਾਂ ਹਜੇ ਵੀ ਡੁੱਲੀ ਜਾਂਦਾ ਸੀਗਾ, ਰਾਤ ਦਾ ਕਿਸੇ ਨੇ ਗੌਰ ਹੀ ਨਹੀਂ ਕਰੀ, 12 ਵਜੇ ਦਾ ਹੋਇਆ ਹੈ। ਹੈਨਾ?
ਜੀ। ਸੋ ਰਾਤ ਦੇ 12 ਵਜੇ ਦੀ ਇਹ ਘਟਨਾ ਵਾਪਰੀ ਹੈ ਤੇ ਹਜੇ ਤੱਕ ਜਿਹੜਾ ਕਿਸੇ ਤਰ੍ਹਾਂ ਦਾ ਟ੍ਰੈਫਿਕ ਨਹੀਂ ਰੋਕਿਆ ਗਿਆ, ਕਿਸੇ ਤਰ੍ਹਾਂ ਦਾ ਡੀਜ਼ਲ ਦਾ ਰਿਸਾਵ ਜਿਹੜਾ ਹੈ ਉਹ ਨਹੀਂ ਰੋਕਿਆ ਗਿਆ। ਘਟਨਾਵਾਂ ਤੁਸੀਂ ਦੇਖਦੇ ਹੋ ਕਿ ਕੱਲ ਇੱਕ ਸਕਾਰਪੀਓ ਜਿਹੜੀ ਹੈ ਥਾਰ, ਉਹਨੂੰ ਅੱਗ ਲੱਗੀ। ਟਰੱਕਾਂ ਨੂੰ ਬੜੀ ਅੱਗ ਲੱਗ ਜਾਂਦੀ ਹੈ। ਸ਼ਹਿਰ ਦੇ ਐਨ ਐਂਟਰੀ ਪੁਆਇੰਟ ਦੇ ਉੱਤੇ ਹੈਗੇ ਅਸੀਂ, ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਮੇਨ ਐਂਟਰੀ ਪੁਆਇੰਟ ਆ। ਤੁਹਾਨੂੰ ਇੱਕ ਹੈਰਾਨੀ ਵਾਲੀ ਗੱਲ ਦਿਖਾਉਣੀ ਆ ਕਿ ਬਠਿੰਡਾ ਦੇ ਰੋਜ਼ ਗਾਰਡਨ ਕੋਲੋਂ ਇੱਥੋਂ ਅੰਮ੍ਰਿਤਸਰ, ਜੰਮੂ ਕਸ਼ਮੀਰ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਅਬੋਹਰ, ਗੰਗਾਨਗਰ ਨੂੰ ਇਹੀ ਰਸਤਾ ਨਿਕਲਦਾ ਹੈ ਤੇ ਇਸ ਰਸਤੇ ਦੇ ਉੱਤੇ ਜੇਕਰ ਨਾਲ ਦੀ ਨਾਲ ਇਨਕਰੋਚਮੈਂਟ, ਇੱਕ ਸਿਰਫ ਤੇ ਸਿਰਫ ਐਂਟਰੀ ਅਤੇ ਐਗਜ਼ਿਟ ਜਿਹੜਾ ਸ਼ਹਿਰ ਤੋਂ, ਉਹ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਭੀੜ ਹੈ। ਇਨਕਰੋਚਮੈਂਟਸ ਬੜੀਆਂ ਨੇ ਇੱਥੇ। ਹੁਣ ਸ਼ਾਮ ਦਾ ਟਾਈਮ ਹੋਵੇ, ਤੁਹਾਨੂੰ ਦਿਖਾਵਾਂ ਕਿ ਉਹ ਬੱਸ ਨਿਕਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਤੰਗ ਗਲੀ ਦੇ ਵਿੱਚੋਂ ਉਵੇਂ ਮੁਰਗਿਆਂ ਦੀਆਂ ਰੇਹੜੀਆਂ, ਹੋਰ ਰੇਹੜੀਆਂ ਤਮਾਮ ਇੱਥੇ ਲੱਗੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਇਸ ਤਰ੍ਹਾਂ ਪੁਲ ਦੇ ਥੱਲੇ ਵੀ ਤੁਸੀਂ ਦੇਖ ਸਕਦੇ ਹੋ ਰੋਟੀ ਬਣ ਰਹੀ ਹੈ ਬਿਲਕੁਲ ਨਾਲ ਇੱਥੇ ਜਿਹੜੀ ਹੈਗੀ ਆ ਟਰੱਕ ਦੇ ਕੋਲੇ। ਸੋ ਇਹ ਘਟਨਾ ਜਿਹੜੀ ਹੈ ਕਿਸੇ ਵੀ ਸਮੇਂ ਜਿਹੜੀ ਵਾਪਰ ਨਾ ਜਾਵੇ, ਅਣਹੋਣੀ ਘਟਨਾ ਨਾ ਵਾਪਰ ਜਾਵੇ, ਇਸ ਦੇ ਉੱਤੇ ਧਿਆਨ ਦੇਣਾ ਚਾਹੀਦਾ ਹੈ। ਇਸ ਗੱਲਬਾਤ ਦੇ ਉੱਤੇ ਆਪਣੇ ਕਮੈਂਟ ਜ਼ਰੂਰ ਦੱਸਿਓ।